ਸਿੱਖਾਂ ਦਾ ਇਤਿਹਾਸ ਬਹੁਤ ਹੀ ਸੰਘਰਸ਼ ਭਰਿਆ ਰਿਹਾ ਹੈ। ਆਪਣੀ ਹੋਂਦ ਬਚਾਉਣ ਲਈ ਸਿੱਖਾਂ ਨੂੰ ਹਮੇਸ਼ਾ ਹੀ ਕੁਰਬਾਨੀਆਂ ਦੇਣੀਆਂ ਪਈਆਂ ਹਨ। ਗੁਰੂ ਸਾਹਿਬਾਂ ਅਤੇ ਮਿਸਲਾਂ ਦੇ ਦੌਰ ਤੋਂ ਬਾਅਦ ਸਿੱਖੀ ਨੂੰ ਬਚਾਉਣ ਲਈ ਇੱਕ ਹੋਰ ਸੰਘਰਸ਼ ਸਿੱਖਾਂ ਨੂੰ ਆਰੰਭਣਾ ਪਿਆ, ਜਿਸ ਦਾ ਨਾਮ ਸੀ ਸਿੰਘ ਸਭਾ ਲਹਿਰ। ਕੀ ਸੀ ਇਹ ਸਿੰਘ ਸਭਾ ਲਹਿਰ, ਇਸ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਅੰਦਰ।
ਸਬਸਕ੍ਰਾਈਬ ਕਰੋ ਸਾਡਾ YouTube channel ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।
ਮੁਗਲਾਂ ਨਾਲ ਵੱਡੇ ਸੰਘਰਸ਼ਾਂ, ਦੁਰਾਨੀਆਂ ਦੇ ਹਮਲਿਆਂ ਅਤੇ ਹੋਰ ਅਣਗਿਣਤ ਕੁਰਬਾਨੀਆਂ ਦੇ ਬਾਅਦ maharaja ranjit singh ਦੇ ਅਧੀਨ ਸਿੱਖਾਂ ਨੇ ਪੰਜਾਬ ਉੱਤੇ ਰਾਜ ਕਾਇਮ ਕੀਤਾ। ਆਪਣੇ ਬਹੁਤ ਸਾਰੇ ਹੁਸ਼ਿਆਰ ਜਰਨੈਲਾਂ ਜਿਵੇਂ ਕਿ hari singh nalwa ਦੇ ਨਾਲ ਉਸਨੇ ਪੰਜਾਬ ਵਿੱਚ ਖੈਬਰ ਦਰਰੇ ਤੱਕ sikh raj ਦਾ ਵਿਸਥਾਰ ਕੀਤਾ ਅਤੇ ਪੂਰਬ ਵੱਲ ਜੰਮੂ ਕਸ਼ਮੀਰ ਅਤੇ ਲੱਦਾਖ ਦਾ ਕੰਟਰੋਲ ਵੀ ਹਾਸਲ ਕੀਤਾ। ਸਾਲਾਂ ਦੇ ਜ਼ੁਲਮ ਤੋਂ ਬਾਅਦ sikh raj ਵਿੱਚ ਰਹਿੰਦੇ ਸਿੱਖ, ਹਿੰਦੂ ਅਤੇ ਮੁਸਲਮਾਨ ਸਭ ਨੂੰ ਆਪਣੇ ਤਰੀਕੇ ਨਾਲ ਰਹਿਣ ਅਤੇ ਪੂਜਾ ਕਰਨ ਦੀ ਆਜ਼ਾਦੀ ਸੀ। 19ਵੀਂ ਸਦੀ ਵਿੱਚ ਹਾਲਾਂਕਿ ਅੰਗਰੇਜ਼ਾਂ ਨੇ ਭਾਰਤ ਨੂੰ ਜਿੱਤ ਲਿਆ, ਪਰ ਮਹਾਰਾਜੇ ਨਾਲ ਸੰਧੀ ਕੀਤੀ। 1839 ਈਸਵੀ ਵਿੱਚ ਸ਼ੇਰੇ-ਪੰਜਾਬ maharaja ranjit singh ਦੀ ਮੌਤ ਤੋਂ ਬਾਅਦ ਉਹਨਾਂ ਦਾ ਕੋਈ ਵੀ ਵਾਰਸ ਰਾਜ ਨੂੰ ਮਾਮੂਲੀ ਲੜਾਈਆਂ ਤੋਂ ਨਹੀਂ ਰੋਕ ਸਕਿਆ। ਇਸ ਤਰ੍ਹਾਂ ਅੰਗਰੇਜ਼ ਜਲਦੀ ਹੀ ਵੰਡੀ ਹੋਈ ਸਿੱਖ ਕੌਮ ਨੂੰ ਜਿੱਤਣ ਦੇ ਯੋਗ ਹੋ ਗਏ। ਖਾਲਸਾ ਰਾਜ ਦੇ ਆਖਰੀ ਵਾਰਸ maharaja daleep singh ਅੰਗਰੇਜ਼ਾਂ ਦੇ ਨਾਲ ਇੰਗਲੈਂਡ ਚਲੇ ਗਏ, ਜਿੱਥੇ ਉਹਨਾਂ ਨੂੰ ਚਰਚ ਵਿੱਚ ਸ਼ਾਮਿਲ ਕੀਤਾ ਗਿਆ। sikh raj ਦੀ ਮਹਾਰਾਣੀ maharani jind kaur ਨੂੰ ਮਜਬੂਰਨ ਪੰਜਾਬ ਛੱਡਣਾ ਪਿਆ। ਕਿਸੇ ਵੀ ਸਿੱਖ ਆਗੂ ਦੀ ਗੈਰ ਮੌਜੂਦਗੀ ਵਿੱਚ ਖਾਲਸਾਈ ਕਦਰਾਂ ਕੀਮਤਾਂ ਦਾ ਛੇਤੀ ਹੀ ਨਿਘਾਰ ਸ਼ੁਰੂ ਹੋ ਗਿਆ। ਜਲਦੀ ਹੀ ਸਿੱਖ ਰਹਿਤ ਮਰਿਆਦਾ ਹਿੰਦੂ ਧਰਮ ਦੇ ਪ੍ਰਭਾਵ ਹੇਠ ਕੁਚਲੀ ਜਾਣ ਲੱਗੀ। ਆਪਣੀ ਹੋਂਦ ਦੀ ਲੜਾਈ ਲੜਦੇ ਸਿੱਖ ਧਰਮ ਨੂੰ ਮਜ਼ਬੂਤ ਕਰਨ ਲਈ 1873 ਵਿੱਚ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ ਗਈ। ਇਸ ਲਹਿਰ ਦੇ ਸੰਸਥਾਪਕ ਸਨ ਭਾਈ ਗੁਰਮੁਖ ਸਿੰਘ, ਠਾਕਰ ਸਿੰਘ ਸੰਧਾਵਾਲੀਆ, ਖੇਮ ਸਿੰਘ ਬੇਦੀ, ਕੰਵਰ ਬਿਕਰਮ ਸਿੰਘ, ਜਵਾਹਰ ਸਿੰਘ ਕਪੂਰ ਅਤੇ giani ditt singh. Singh Sabha Lehar ਦੇ ਸੰਸਥਾਪਕਾਂ ਦਾ ਮੂਲ ਉਦੇਸ਼ ਨੌਜਵਾਨ ਪੀੜ੍ਹੀ ਨੂੰ ਸਿੱਖ ਧਰਮ ਦੀ ਸ਼ਾਨਦਾਰ ਵਿਰਾਸਤ ਅਤੇ ਇਸ ਦੀਆਂ ਪਰੰਪਰਾਵਾਂ ਦਾ ਗਿਆਨ ਪ੍ਰਦਾਨ ਕਰਨਾ ਸੀ। ਲਹਿਰ ਦੇ ਨੌਜਵਾਨਾਂ ਨੂੰ ਉੱਚ ਨੈਤਿਕ ਆਚਰਣ ਵਾਲੇ ਮਿਆਰਾਂ ਨਾਲ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਉਹ ਸਮਾਜ ਲਈ ਵਧੀਆ ਉਦਾਹਰਣ ਬਣ ਸਕਣ।
ਜਥੇਦਾਰ ਸਿੱਖ ਲੋਕਾਂ ਨੂੰ ਸਿੱਖ ਕਦਰਾਂ-ਕੀਮਤਾਂ ਵਿੱਚ ਹੋਏ ਭ੍ਰਿਸ਼ਟਾਚਾਰ ਪ੍ਰਤੀ ਸੁਚੇਤ ਕਰਨ ਲਈ ਦ੍ਰਿੜ ਸਨ ਅਤੇ ਉਹਨਾਂ ਨੇ ਸਮਾਜਿਕ ਰੀਤੀ-ਰਿਵਾਜਾਂ ਅਤੇ ਧਾਰਮਿਕ ਕੰਮਾਂ ਵਿੱਚ ਪੈਂਦੇ ਹੋਏ ਨੁਕਸਾਨਦੇਹ ਭਟਕਣਾ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਹਿੰਦੂ ਲੋਕਾਂ ਦੀ ਆਬਾਦੀ ਬਹੁਗਿਣਤੀ ਵਿੱਚ ਸੀ, ਸਿੱਖਾਂ ਲਈ ਉਨ੍ਹਾਂ ਦੀਆਂ ਪੁਰਾਤਨ ਹਿੰਦੂ ਪਰੰਪਰਾਵਾਂ, ਅੰਧ-ਵਿਸ਼ਵਾਸਾਂ ਅਤੇ ਕਰਮ-ਕਾਂਡਾਂ ਤੋਂ ਉੱਪਰ ਉੱਠਣਾ ਮੁਸ਼ਕਲ ਹੋ ਗਿਆ ਸੀ। ਸਿੰਘ ਸਭਾ ਲਹਿਰ ਚਾਰ ਮੁੱਖ ਖੇਤਰਾਂ ਨਾਲ ਸੰਬੰਧਤ ਸੀ: ਸਿੱਖ ਸਕੂਲਾਂ ਅਤੇ ਕਾਲਜਾਂ ਦੀ ਸਥਾਪਨਾ, ਸਿੱਖ ਸੰਗਤਾਂ ਨੂੰ ਗੁਰਦੁਆਰਿਆਂ ਦਾ ਨਿਯੰਤਰਣ ਸੌਂਪਣਾ, ਸਿੱਖ ਗੁਰੂਆਂ ਦੁਆਰਾ ਸਿਖਾਏ ਗਏ ਖਾਲਸਾ ਰਹਿਤ ਮਰਿਆਦਾ ਅਤੇ ਜੀਵਨ ਸ਼ੈਲੀ ਦੀ ਮੁੜ ਸਥਾਪਨਾ, ਆਮ ਲੋਕਾਂ ਦੇ ਰਾਜਨੀਤਿਕ ਅਧਿਕਾਰਾਂ ਦਾ ਪ੍ਰਚਾਰ। ਪੰਜਾਬੀ ਵਿੱਚ ਪ੍ਰਕਾਸ਼ਨਾਂ ਰਾਹੀਂ ਅਤੇ ਪਿੰਡਾਂ ਵਿੱਚ ਜਾ ਕੇ ਸਿੰਘ ਸਭਾ ਲਹਿਰ ਨੇ ਸਿੱਖ ਲੋਕਾਂ ਵਿੱਚ ਸੱਚੇ ਖਾਲਸਾਈ ਜਜ਼ਬੇ ਨੂੰ ਸਦਾ ਲਈ ਬੁਝਣ ਤੋਂ ਪਹਿਲਾਂ ਮੁੜ ਜਗਾਉਣ ਦੀ ਲੋੜ ਨੂੰ ਪ੍ਰੇਰਿਆ। ਸਿੰਘ ਸਭਾ ਲਹਿਰ ਦੀਆਂ ਪ੍ਰਾਪਤੀਆਂ ਤਾਂ ਬਹੁਤ ਸਨ, ਪਰ ਉਹ ਰਾਹ ਵਿੱਚ ਅਨੇਕਾਂ ਜਾਨਾਂ ਦੀ ਕੁਰਬਾਨੀ ਦਿੱਤੇ ਬਿਨਾਂ ਨਹੀਂ ਆਈਆਂ। ਪਿੰਡਾਂ ਅਤੇ ਸ਼ਹਿਰਾਂ ਵਿੱਚ ਸਿੱਖ ਸਕੂਲ ਸਥਾਪਿਤ ਕੀਤੇ ਗਏ, ਜਿੱਥੇ ਬਾਲਗਾਂ ਨੂੰ ਗੁਰਮੁਖੀ ਸਿਖਾਈ ਜਾਂਦੀ ਸੀ ਤਾਂ ਜੋ ਉਹ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਪੰਜਾਬੀ ਸਾਹਿਤ ਪੜ੍ਹ ਸਕਣ। chief khalsa diwan ਪੰਜਾਬ ਦੀਆਂ ਵੱਖ-ਵੱਖ ਸਿੰਘ ਸਭਾਵਾਂ ਅਤੇ ਸੰਗਤਾਂ ਦੇ ਨੁਮਾਇੰਦਿਆਂ ਦਾ ਬਣਿਆ ਹੋਇਆ ਸੀ, ਜਿਸ ਦੀ ਸਥਾਪਨਾ 1883 ਵਿੱਚ ਕੀਤੀ ਗਈ ਸੀ। 1883 ਵਿੱਚ bhai veer singh ਨੇ ਕਿਤਾਬਾਂ, ਕਵਿਤਾਵਾਂ, ਅਖ਼ਬਾਰਾਂ ਅਤੇ ਰਸਾਲੇ ਪ੍ਰਕਾਸ਼ਿਤ ਕਰਨ ਲਈ khalsa tract society ਦੀ ਸਥਾਪਨਾ ਕੀਤੀ। ਇਹਨਾਂ ਪ੍ਰਕਾਸ਼ਨਾਂ ਨੇ ਨੌਜਵਾਨਾਂ ਅੰਦਰ ਧਾਰਮਿਕ ਸਿਧਾਂਤਾਂ ਦੀ ਪਾਲਣਾ, ਆਪਸੀ ਮਦਦ ਅਤੇ ਵਿਰੋਧੀਆਂ ਦੇ ਹੱਥੋਂ ਅਸਹਿ ਕਸ਼ਟ ਝੱਲਣ ਦੀ ਅਨੰਤ ਸਮਰੱਥਾ, ਸਵੈ-ਅਨੁਸ਼ਾਸਨ, ਦੂਜਿਆਂ ਦੀ ਸੇਵਾ, ਮਦਦ ਅਤੇ ਮਾਰਗਦਰਸ਼ਨ ਕਰਨ ਦੀ ਇੱਛਾ ਨੂੰ ਪ੍ਰੇਰਿਤ ਕੀਤਾ। ਸਿੰਘ ਸਭਾ ਲਹਿਰ ਤਹਿਤ ਹੀ 1892 ਵਿੱਚ Khalsa college amritsar ਵਿੱਚ ਬਣਾਇਆ ਗਿਆ। ਸਿੱਖ ਕੌਮ ਨੂੰ ਖਾਲਸੇ ਦੀ ਮਰਿਆਦਾ ਅਤੇ ਵਿਰਸੇ ਅਨੁਸਾਰ ਜੀਵਨ ਬਤੀਤ ਕਰਨ ਲਈ ਸਿੱਖਿਅਤ ਅਤੇ ਪ੍ਰੇਰਨਾ ਦੇਣ ਲਈ ਸਿੰਘ ਸਭਾ ਲਹਿਰ ਮੈਂਬਰਾਂ ਨੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਜਾ ਕੇ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੂਰਤੀ ਪੂਜਾ, ਜਾਤੀ ਭੇਦਭਾਵ ਅਤੇ ਖਾਣਾ ਬਣਾਉਣ ਦੀਆਂ ਬ੍ਰਾਹਮਣਵਾਦੀ ਪ੍ਰਥਾਵਾਂ ਦੇ ਵਿਰੁੱਧ ਖੁੱਲ੍ਹ ਕੇ ਪ੍ਰਚਾਰ ਕੀਤਾ। ਉਹਨਾਂ ਨੇ ਸ਼ਰਾਬ, ਨਸ਼ੀਲੇ ਪਦਾਰਥਾਂ ਅਤੇ ਤੰਬਾਕੂ ਦੀ ਵਰਤੋਂ ਦੀ ਨਿਖੇਧੀ ਵੀ ਕੀਤੀ। ਇਸ ਸਮੇਂ ਤੱਕ ਸਿੱਖਾਂ ਦੇ ਵੱਖੋ-ਵੱਖਰੇ ਸੰਪਰਦਾ ਬਣ ਚੁੱਕੇ ਸਨ। ਕੁਝ ਨੇ ਆਪਣੇ-ਆਪਣੇ ਨੇਤਾਵਾਂ ਨੂੰ ਹੀ ਗੁਰੂ ਬਣਾ ਲਿਆ ਸੀ। ਆਪਣੇ ਜੋਤੀ-ਜੋਤ ਸਮਾਉਣ ਤੋਂ ਪਹਿਲਾਂ guru gobind singh ji ਨੇ ਗੁਰਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ ਸੀ ਅਤੇ ਸਿੱਖਾਂ ਦੇ ਹਰ ਇਕੱਠ ਵਿੱਚ ਆਪਣਾ ਅਧਿਕਾਰ ਪੰਜ ਪਿਆਰਿਆਂ ਵਿੱਚ ਰੱਖਿਆ।
ਉਹਨਾਂ ਐਲਾਨ ਕੀਤਾ ਕਿ ਉਹਨਾਂ ਤੋਂ ਬਾਅਦ ਕੋਈ ਵਿਅਕਤੀ ਗੁਰੂ ਨਹੀਂ ਹੋਵੇਗਾ। ਇਸ ਮੌਲਿਕ ਸਿਧਾਂਤ ਦਾ ਪ੍ਰਚਾਰ ਸਿੰਘ ਸਭਾ ਨੇ ਮੰਚ ਤੇ ਪ੍ਰੈਸ ਵਿੱਚ ਕੀਤਾ। bhai veer singh ਨੇ ਖਾਲਸਾ ਸਮਾਚਾਰ ਦੀ ਸਥਾਪਨਾ ਕੀਤੀ। ਇਹ ਇੱਕ ਸੁਧਾਰਵਾਦੀ ਅਖਬਾਰ ਸੀ ਜਿਸ ਨੇ ਵੱਖ-ਵੱਖ ਸੰਪਰਦਾਵਾਂ ਦੇ ਢੋਂਗ ਦਾ ਪਰਦਾਫਾਸ਼ ਕੀਤਾ। amritsar, nankana sahib ਅਤੇ ਹੋਰ ਬਹੁਤ ਸਾਰੀਆਂ ਥਾਵਾਂ ਦੇ ਗੁਰਦੁਆਰੇ ਭ੍ਰਿਸ਼ਟ ਖਾਨਦਾਨੀ ਮਹੰਤਾਂ ਦੁਆਰਾ ਨਿਯੰਤਰਿਤ ਕੀਤੇ ਜਾਂਦੇ ਸਨ, ਜੋ ਗੁਰਦੁਆਰਿਆਂ ਦੇ ਅੰਦਰ ਘਟੀਆ ਪ੍ਰਥਾਵਾਂ ਨੂੰ ਆਗਿਆ ਦਿੰਦੇ ਸਨ ਅਤੇ ਇੱਥੋਂ ਤੱਕ ਕਿ ਉਹਨਾਂ ਨੂੰ ਪ੍ਰਫੁੱਲਤ ਕਰਦੇ ਸਨ। ਮਹੰਤਾਂ ਨੂੰ ਬ੍ਰਿਟਿਸ਼ ਸਰਕਾਰ ਦੁਆਰਾ ਸਮਰਥਨ ਅਤੇ ਸੁਰੱਖਿਆ ਦਿੱਤੀ ਗਈ ਸੀ। ਮਹੰਤਾਂ ਨੇ ਗੁਰਦੁਆਰਿਆਂ ਵਿੱਚ ਮੂਰਤੀ ਪੂਜਾ ਅਤੇ ਗੁਰੂਆਂ ਦੁਆਰਾ ਵਰਜਿਤ ਹੋਰ ਹਿੰਦੂ ਕਰਮ-ਕਾਂਡਾਂ ਦੀ ਆਗਿਆ ਦਿੱਤੀ। ਸਿੰਘ ਸਭਾ ਦੇ ਆਗੂਆਂ ਨੇ ਇਹਨਾਂ ਕੁਰਹਿਤਾਂ ਨੂੰ ਲੋਕਾਂ ਸਾਹਮਣੇ ਲਿਆਂਦਾ ਅਤੇ ਸਿੱਖ ਗੁਰਦੁਆਰਿਆਂ ਦਾ ਸਿੱਖ ਸੰਗਤਾਂ ਦੁਆਰਾ ਜਮਹੂਰੀ ਪ੍ਰਬੰਧਨ ਕਰਨ 'ਤੇ ਜ਼ੋਰ ਦਿੱਤਾ। ਇਸ ਸੰਘਰਸ਼ ਦੌਰਾਨ ਹਜ਼ਾਰਾਂ ਸਿੱਖਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ, ਕਿਉਂਕਿ ਉਹਨਾਂ ਨੇ ਤਬਦੀਲੀ ਦੀ ਮੰਗ ਨੂੰ ਲੈ ਕੇ ਸ਼ਾਂਤੀਪੂਰਵਕ ਪ੍ਰਦਰਸ਼ਨ ਕੀਤਾ ਸੀ। saka nankana sahib ਇਸੇ ਸਿੰਘ ਸਭਾ ਲਹਿਰ ਦੇ ਇਤਿਹਾਸ ਦਾ ਮਹੱਤਵਪੂਰਨ ਹਿੱਸਾ ਹੈ, ਜੋ ਫਰਵਰੀ 1921 ਵਿੱਚ ਵਾਪਰਿਆ। ਅੰਤ ਵਿੱਚ, ਹਾਲਾਂਕਿ ਵੱਧਦੇ ਜਨਤਕ ਦਬਾਅ ਨੇ ਬ੍ਰਿਟਿਸ਼ ਪ੍ਰਸ਼ਾਸਕਾਂ ਨੂੰ ਭ੍ਰਿਸ਼ਟ ਪ੍ਰਬੰਧਕਾਂ ਦੀ ਸੁਰੱਖਿਆ ਛੱਡਣ ਲਈ ਮਜਬੂਰ ਕੀਤਾ। ਬਹੁਤ ਵਿਚਾਰ ਵਟਾਂਦਰੇ ਤੋਂ ਬਾਅਦ 1925 ਦਾ gurudwara act ਪਾਸ ਕੀਤਾ ਗਿਆ, ਜਿਸ ਨਾਲ ਸਿੱਖ ਗੁਰਦੁਆਰਿਆਂ ਦਾ ਨਿਯੰਤਰਣ ਸਿੱਖ ਸੰਗਤਾਂ ਕੋਲ ਆ ਗਿਆ। 16 ਨਵੰਬਰ 1920 ਨੂੰ ਸਥਾਪਿਤ ਕੀਤੀ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ SGPC ਨੂੰ ਗੁਰਦੁਆਰਿਆਂ ਨੂੰ ਗੁਰੂ ਘਰ ਵਜੋਂ ਸ਼ੁੱਧ ਰੱਖਣ ਅਤੇ ਸਿੱਖ ਰਹਿਤ ਮਰਿਆਦਾ ਦੀ ਨਿਗਰਾਨੀ ਕਰਨ ਦਾ ਅਧਿਕਾਰ ਦਿੱਤਾ ਗਿਆ। ਸਿੱਖਾਂ ਨੇ ਬਹੁਤ ਸੰਘਰਸ਼ ਅਤੇ ਕੁਰਬਾਨੀਆਂ ਤੋਂ ਬਾਅਦ ਰਾਜਨੀਤਿਕ ਅਧਿਕਾਰ ਪ੍ਰਾਪਤ ਕੀਤੇ। ਸਿੱਖ ਪ੍ਰੈਸ ਨੇ ਸਰਕਾਰੀ ਅਤੇ ਜਨਤਕ ਦਫ਼ਤਰਾਂ ਵਿੱਚ ਸਿੱਖਾਂ ਨਾਲ ਬ੍ਰਿਟਿਸ਼ ਸਰਕਾਰ ਦੇ ਵਿਤਕਰੇ ਦਾ ਪਰਦਾਫਾਸ਼ ਕੀਤਾ। ਲੰਬੇ ਅਤੇ ਔਖੇ ਅੰਦੋਲਨਾਂ ਨੇ ਅੰਤ ਵਿੱਚ ਸਿੱਖਾਂ ਨੂੰ ਕਿਸੇ ਵੀ ਲੰਬਾਈ ਦੀ ਕਿਰਪਾਨ ਪਹਿਨਣ ਦਾ ਉਹਨਾਂ ਦਾ ਧਾਰਮਿਕ ਅਧਿਕਾਰ ਲੈ ਕੇ ਦਿੱਤਾ। ਸਿੰਘ ਸਭਾ ਲਹਿਰ ਨੇ ਸਿੱਖਾਂ ਦੇ ਰੋਜ਼ਾਨਾ ਜੀਵਨ ਦੇ ਹਰ ਪਹਿਲੂ ਵਿੱਚ ਗੁਰਮੁਖੀ ਲਿਪੀ ਵਿੱਚ ਲਿਖੀ ਆਪਣੀ ਮਾਂ ਬੋਲੀ ਪੰਜਾਬੀ ਦੀ ਵਰਤੋਂ ਕਰਨ ਦੇ ਅਧਿਕਾਰ ਲਈ ਲੜਾਈ ਲੜੀ। ਸਿੰਘ ਸਭਾ ਲਹਿਰ ਦੇ ਆਗੂ ਸਿੱਖ ਰਹਿਤ ਮਰਿਆਦਾ ਨੂੰ ਜਿਊਣ ਦੇ ਹੱਕ ਲਈ ਲੜੇ, ਜੋ ਸਿੱਖ ਗੁਰੂਆਂ ਦੁਆਰਾ ਸਥਾਪਿਤ ਕੀਤੀ ਗਈ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸਾਡਾ YouTube channel total punjabi.